ਇਹ ਆਇਆ, ਉਹ ਆਇਆ, ਉਹ ਆਇਆ, ਉਹ ਉਹ ਅੰਕਲ ਨੂੰ ਪੁੱਛ ਕੇ ਚੱਲ ਗਿਆ ਅੰਦਰ। ਭਾਈ ਹੈ ਤਾਂ ਨਹੀਂ।
ਦੇਖੋ। ਉਹ ਆ ਗਿਆ।
ਉਹ ਉਹ ਆਇਆ ਵਾ। ਨਹੀਂ ਨਹੀਂ, ਉਹ ਨਹੀਂ ਹੈ, ਉਹੀ ਆ, ਉਹੀ ਆ ਜੀ, ਉਹੀ ਆ, ਉਹੀ ਆ, ਉਹੀ ਆ।
ਇਹ ਬੂਟ।
ਤੇ ਮੈਂ ਤੁਹਾਨੂੰ ਹੋਰ ਦੱਸਾਂ, ਜਿਹੜਾ ਆਹ ਬੰਦਾ ਆਇਆ ਨਾ, ਇਹ ਕੌਣ ਦਾ? ਇਹ ਇੱਧਰ ਨੂੰ ਗਿਆ।
ਤੀਵੀਂ ਵਾਲਾ।
ਇਹ ਤਾਂ ਪਤਾ ਨਹੀਂ ਕੌਣ ਹੈ।
ਕਿੱਧਰ ਨੂੰ ਆ ਗਿਆ ਬੰਦਾ? ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਕਿਹੜੇ ਮੋਟਰਸਾਈਕਲ ਚੱਕਣਾ ਆ? ਇਹ ਬੰਦਾ ਫੜਿਆ ਵਾ।
ਆਹ ਬੰਦਾ ਤੇ ਆਹ ਬੰਦਾ।
ਉਹ ਚੱਲ ਗਿਆ ਮੁੜ ਕੇ।
ਧਾਰਮਿਕ ਭਾਵਨਾਵਾਂ 'ਚ ਉਲਝਾ ਕੇ ਬਜ਼ੁਰਗ ਜੋੜੇ ਨੂੰ ਕੀਤਾ ਹਿਪਨੋਟਾਈਜ਼ ਤੇ ਲੱਖਾਂ ਰੁਪਏ ਦੇ ਗਹਿਣੇ ਲੈ ਕੇ ਚੋਰ ਹੋਏ ਰਫੂ ਚੱਕਰ। nurpurbedi 'ਚ ਚੋਰੀ, ਡਕੈਤੀ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਹਨ। ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਲੇ ਨਵੇਂ-ਨਵੇਂ ਤਰੀਕੇ ਅਪਣਾ ਕੇ ਅਜਿਹੇ ਕੰਮਾਂ ਨੂੰ ਅੰਜਾਮ ਦੇ ਰਹੇ ਹਨ। ਅਜਿਹਾ ਹੀ ਇੱਕ ਮਾਮਲਾ nurpurbedi ਤੋਂ ਸਾਹਮਣੇ ਆਇਆ ਹੈ, ਜਿੱਥੇ ਬਾਜ਼ਾਰ 'ਚ ਖਰੀਦਦਾਰੀ ਕਰਨ ਆਏ ਇੱਕ ਬਜ਼ੁਰਗ ਜੋੜੇ ਨੂੰ ਧਾਰਮਿਕ ਭਾਵਨਾਵਾਂ 'ਚ ਉਲਝਾ ਕੇ, ਸਮੋਹਿਤ ਕਰਕੇ ਉਹਨਾਂ ਕੋਲੋਂ ਲੱਖਾਂ ਰੁਪਏ ਦੇ ਗਹਿਣੇ ਲੈ ਕੇ ਚੋਰ ਰਫੂ ਚੱਕਰ ਹੋ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੁੱਟ ਦਾ ਸ਼ਿਕਾਰ ਹੋਈ ਔਰਤ ਬਿਮਲਾ ਦੇਵੀ ਤੇ ਉਸਦੇ ਪਤੀ ਬਲਵੀਰ ਸਿੰਘ ਸੈਂਬੀ ਵਾਸੀ ਪਿੰਡ ਸਵੀਰੋਵਾਲ ਨੇ ਦੱਸਿਆ ਕਿ ਅਸੀਂ ਕੱਲ nurpurbedi ਦੇ ਬਾਜ਼ਾਰ 'ਚ ਕੁਝ ਖਰੀਦਦਾਰੀ ਕਰਨ ਤੋਂ ਬਾਅਦ ਬੱਸ ਸਟੈਂਡ ਦੇ ਨਜ਼ਦੀਕ ਚੌਹਾਨ ਸਵੀਟ ਸ਼ਾਪ ਤੋਂ ਸਮੋਸੇ ਲੈ ਕੇ ਬਾਹਰ ਆਏ ਤਾਂ ਇੱਕ ਚਿੱਟੇ ਕੱਪੜਿਆਂ ਵਾਲੇ ਵਿਅਕਤੀ ਨੇ ਉਹਨਾਂ ਕੋਲੋਂ ਸ਼ਿਵ ਮੰਦਰ ਦਾ ਪਤਾ ਪੁੱਛਿਆ ਤਾਂ ਅਸੀਂ ਉਸ ਨੂੰ ਮਨਾ ਕਰ ਦਿੱਤਾ ਕਿ ਸਾਨੂੰ ਉਸ ਬਾਰੇ ਪਤਾ ਨਹੀਂ ਤੇ ਇਸ ਤੋਂ ਬਾਅਦ ਅਸੀਂ ਅੱਗੇ ਚਲੇ ਗਏ ਤੇ ਜਦੋਂ ਅਸੀਂ ਤਹਿਸੀਲ ਕੰਪਲੈਕਸ nurpurbedi ਨੂੰ ਪਾਰ ਕਰਦੇ ਹੋਏ ਅੱਗੇ ਪਹੁੰਚੇ ਤਾਂ ਪਿੱਛੋਂ ਇੱਕ ਮੋਟਰਸਾਈਕਲ ਸਵਾਰ ਔਰਤ ਤੇ ਮਰਦ ਸਾਡੇ ਬਰਾਬਰ ਆਏ ਤੇ ਉਹਨਾਂ ਸਾਨੂੰ ਰੁਕਣ ਲਈ ਕਿਹਾ ਤੇ ਉਹਨਾਂ ਸਾਨੂੰ ਪੁੱਛਿਆ ਕਿ ਜੋ ਵਿਅਕਤੀ ਤੁਹਾਨੂੰ ਪਿੱਛੇ ਮਿਲਿਆ ਸੀ, ਉਸਨੇ ਤੁਹਾਨੂੰ ਕੀ ਕਿਹਾ? ਅਸੀਂ ਕਿਹਾ ਕਿ ਉਹ ਸਾਡੇ ਕੋਲੋਂ ਸ਼ਿਵ ਮੰਦਰ ਦਾ ਪਤਾ ਪੁੱਛਦਾ ਸੀ ਤੇ ਸਾਨੂੰ ਪਤਾ ਨਾ ਹੋਣ ਕਾਰਨ ਅਸੀਂ ਉਸ ਨੂੰ ਮਨਾ ਕਰ ਦਿੱਤਾ। ਇਸ ਤੋਂ ਬਾਅਦ ਉਕਤ ਵਿਅਕਤੀ ਨੇ ਕਿਹਾ ਕਿ ਉਹ ਬਹੁਤ ਕਰਨੀ ਵਾਲਾ ਵਿਅਕਤੀ ਹੈ, ਅੱਜ ਉਹ ਸਫੇਦ ਕੱਪੜਿਆਂ ਵਿੱਚ ਹੈ ਪਰੰਤੂ ਉਹ ਬਿਲਕੁਲ ਨਗਨ ਰਹਿੰਦਾ ਹੈ। ਇਸ ਤੋਂ ਬਾਅਦ ਉਹ ਸਾਡੇ ਨਾਲ ਗੱਲਾਂ ਕਰਨ ਲੱਗ ਪਿਆ। ਐਨੇ ਨੂੰ ਉਹ ਵਿਅਕਤੀ ਜੋ ਸਾਨੂੰ ਬੱਸ ਸਟੈਂਡ ਤੇ ਮਿਲਿਆ ਸੀ, ਉਹ ਸਾਹਮਣੇ ਤੋਂ ਪੈਦਲ ਆ ਗਿਆ ਤੇ ਉਸਨੇ ਇਸ ਵਿਅਕਤੀ ਨੂੰ ਡਾਂਟਿਆ। ਇਸ ਤੋਂ ਬਾਅਦ ਸਾਨੂੰ ਕੁਝ ਵੀ ਪਤਾ ਨਹੀਂ ਲੱਗਿਆ। ਉਸਨੇ ਸਾਨੂੰ ਦੋ ਕਾਗਜ਼ ਦੇ ਟੁਕੜੇ ਦੇ ਕੇ ਕਿਹਾ ਕਿ ਆਪਣੇ ਗਹਿਣੇ ਇਸ ਵਿੱਚ ਰੱਖ ਦਿਓ ਤੇ ਮੇਰੀ ਪਤਨੀ ਨੇ ਆਪ ਮੁਹਾਰੇ ਗਹਿਣੇ ਖੋਲ ਕੇ ਉਸ ਕਾਗਜ਼ ਤੇ ਰੱਖ ਦਿੱਤੇ ਤੇ ਉਸਨੇ ਉਹ ਗਹਿਣੇ ਇੱਕ ਰੁਮਾਲ ਵਿੱਚ ਬੰਨ੍ਹ ਕੇ ਸਾਨੂੰ ਰੁਮਾਲ ਦੇ ਦਿੱਤਾ ਤੇ ਕਿਹਾ ਕਿ ਇਸ ਨੂੰ ਘਰ ਜਾ ਕੇ ਖੋਲ੍ਹਣਾ। ਪਰ ਜਦੋਂ ਅਸੀਂ ਉਸ ਨੂੰ ਘਰ ਜਾ ਕੇ ਖੋਲ੍ਹਿਆ ਤਾਂ ਉਸ ਵਿੱਚ ਸਿਰਫ ਕਾਗਜ਼ ਦੇ ਟੁਕੜੇ ਸਾਨੂੰ ਮਿਲੇ। ਸਾਨੂੰ ਕੁਝ ਵੀ ਪਤਾ ਨਹੀਂ ਲੱਗਿਆ ਕਿ ਸਾਡੇ ਨਾਲ ਇਹ ਕਿਉਂ ਤੇ ਆਖਰ ਕਿਵੇਂ ਵਾਪਰਿਆ। ਉਹਨਾਂ ਦੱਸਿਆ ਕਿ ਉਕਤ ਵਿਅਕਤੀ ਸਾਡੇ ਕੋਲ ਕੰਨਾਂ ਦੀਆਂ ਵਾਲੀਆਂ ਤੇ ਹੱਥਾਂ ਦੀਆਂ ਸੋਨੇ ਦੀਆਂ ਚੂੜੀਆਂ ਲੁੱਟ ਕੇ ਲੈ ਗਿਆ, ਜਿਸ ਦੀ ਕੀਮਤ ਲਗਭਗ ਇੱਕ ਲੱਖ ਸੱਤਰ ਹਜ਼ਾਰ ਰੁਪਏ ਬਣਦੀ ਹੈ। ਇਸ ਸੰਬੰਧੀ ਗੱਲ ਕਰਦਿਆਂ ਪੀੜਤ ਬਜ਼ੁਰਗ ਔਰਤ ਬਿਮਲਾ ਦੇਵੀ ਨੇ ਵੀ ਇਹੀ ਗੱਲ ਦੁਹਰਾਉਂਦਿਆਂ ਕਿਹਾ ਕਿ ਸਾਨੂੰ ਕੁਝ ਵੀ ਪਤਾ ਨਹੀਂ ਲੱਗਿਆ ਕਿ ਉਸਨੇ ਆਖਰ ਸਾਨੂੰ ਕੀਤਾ ਕੀ ਤੇ ਸਾਡੇ ਕੋਲੋਂ ਆਖਰ ਉਹ ਗਹਿਣੇ ਕਿਵੇਂ ਲੁੱਟ ਕੇ ਲੈ ਗਿਆ। ਪਰ ਬੇਸ਼ੱਕ ਉਹ ਵਿਅਕਤੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਏ ਹਨ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਆਖਰ ਸਥਾਨਕ ਪੁਲਿਸ ਇਹਨਾਂ ਚੋਰਾਂ ਨੂੰ ਕਦੋਂ ਫੜਦੀ ਹੈ। ਪਰ ਹੈਰਾਨੀ ਇਹ ਵੀ ਹੈ ਕਿ ਇਸ ਇਲਾਕੇ 'ਚੋਂ ਪੱਚੀ ਤੀਹ ਝੋਟਿਆਂ ਦਾ ਚੋਰੀ ਹੋਣਾ ਤੇ ਪਿੰਡ ਝਿੰਜੜੀ 'ਚ ਪੱਚੀ ਚੋਰੀਆਂ ਦਾ ਹੋਣਾ, ਅਜਿਹੀਆਂ ਘਟਨਾਵਾਂ ਦੇ ਬਾਵਜੂਦ ਪੁਲਿਸ ਤੋਂ ਇਹ ਚੋਰ ਕਿਉਂ ਨਹੀਂ ਡਰ ਰਹੇ? ਆਖਰ ਸਥਾਨਕ ਪੁਲਿਸ ਦਾ ਇਹਨਾਂ ਚੋਰਾਂ ਨੂੰ ਕਿਉਂ ਕੋਈ ਡਰ ਭੈ ਨਹੀਂ ਹੈ? ਇਹ ਸਭ ਤੋਂ ਵੱਡਾ ਇੱਕ ਸਵਾਲ ਪੈਦਾ ਹੁੰਦਾ ਹੈ। ਬਿਊਰੋ ਰਿਪੋਰਟ, SachPunjabdatv, nurpurbedi.
Bimla ਜੀ।
ਹਾਂਜੀ ਵੀ ਕੀ ਹੋਇਆ ਬੀਬੀ ਤੁਹਾਡੇ ਨਾਲ?
ਮੇਰੇ ਨਾਲ ਜੀ ਮੈਂ ਅਸੀਂ ਪਹਿਲਾਂ ਤਾਂ ਸਾਨੂੰ ਉੱਥੇ ਪਿੱਛੇ ਹੀ ਮਿਲਿਆ ਸੀਗਾ ਉਹ।
ਹੂੰ।
ਫਿਰ ਅਸੀਂ ਗੱਲ ਤਾਂ ਇਹਨਾਂ ਨਾਲ ਹੀ ਕੀਤੀ ਵੈਸੇ ਇਹਨੇ, ਬਾਕੀ ਫਿਰ ਅਸੀਂ ਅੱਗੇ ਆ ਗਏ।
ਹੂੰ। ਹਾਂਜੀ।
ਅੱਗੇ ਆ ਗਏ, ਉਹਨੇ ਝਾੜੀਆਂ ਜਿਹੇ 'ਚ ਨੂੰ ਸਾਨੂੰ ਖੜ੍ਹਾ ਕਰ ਲਿਆ।
ਦੂਸਰੇ
ਹੂੰ।
ਝਾੜੀਆਂ 'ਚ ਖੜ੍ਹਾ ਕੀਤਾ ਤਾਂ ਉੱਥੇ ਫਿਰ ਉਹਨੇ ਇਹੀ ਬੋਲਦਾ ਰਿਹਾ ਵੀ ਉਹ ਬਾਬਾ ਹੈ, ਫਿਰ ਬੜਾ ਚੱਲਿਆ, ਮਤਲਬ ਚੜ੍ਹਿਆ ਵਾ ਬਾਬਾ ਬਹੁਤ, ਉਹ ਹੈ ਉਹਨੂੰ ਕਰਨੀ ਵਾਲਾ ਭਈ।
ਹੂੰ। ਹੂੰ। ਹਾਂਜੀ।
ਹਾਂਜੀ, ਫਿਰ ਉਹਨੇ ਸਾਨੂੰ ਪਤਾ ਨਹੀਂ ਐਦੀ ਗੱਲਾਂ ਦਾ ਵਿੱਚ ਮਤਲਬ ਉਹ ਸਾਨੂੰ।
ਕੀ ਕੀ ਸੀ ਬੀਬੀ ਤੁਹਾਡਾ?
ਮੇਰੇ ਕੋਲ ਚੂੜੀਆਂ ਸੀਗੀਆਂ।
ਹਾਂਜੀ।
ਹਾਂਜੀ, ਔਰ ਮੇਰੇ ਕੰਨਾਂ ਦੇ ਸੀਗੇ ਦੋ।
ਠੀਕ ਹੈ ਜੀ।
ਹਾਂਜੀ, ਫਿਰ ਉਹ ਮੈਂ ਆਪਣੇ ਆਪ ਹੀ ਆਪਣੇ ਹੱਥਾਂ 'ਚੋਂ ਪਹਿਲਾਂ ਚੂੜੀਆਂ ਕੱਢ ਕੇ ਉਹਦੀ ਅਖਬਾਰ 'ਚ ਰੱਖੀਆਂ, ਅਖਬਾਰ ਦਿੱਤੀ ਨਾ ਸਾਨੂੰ।
ਹੂੰ।
ਫਿਰ ਉਹ ਆਪਣੇ ਆਪ ਹੀ ਫਿਰ ਕੰਨਾਂ ਦੀਆਂ ਵੀ ਮੇਰੇ ਕੋਲ ਖੁੱਲ੍ਹ ਨਹੀਂ ਰਹੀਆਂ ਤੀਆਂ, ਬਲਕਿ ਬੜੇ ਜ਼ੋਰ ਨਾਲ ਖੋਲ੍ਹ ਕੇ ਉਹਨਾਂ ਨੂੰ ਦੇ ਦਿੱਤੀਆਂ। ਮੈਨੂੰ ਨਹੀਂ ਪਤਾ ਲੱਗਿਆ ਵੀ ਮੈਨੂੰ ਕੀ ਹੋਇਆ ਉਸ ਟਾਈਮ।
ਹੂੰ।
ਮੇਰੀ ਆਵਾਜ਼ ਨਿਕਲੀ, ਸਾਡੀ ਦੋਨਾਂ ਦੀ ਆਵਾਜ਼ ਹੀ ਨਹੀਂ ਨਿਕਲੀ। ਪਤਾ ਨਹੀਂ ਉਹਨੇ ਕੀ ਸਾਨੂੰ ਦੇ ਦਿੱਤਾ, ਕੀ ਨਹੀਂ ਦਿੱਤਾ, ਸਾਨੂੰ ਕੁਛ ਪਤਾ ਨਹੀਂ ਲੱਗਿਆ ਜੀ।
ਠੀਕ।
ਹਾਂਜੀ।
ਬਲਵੀਰ ਸਿੰਘ ਸੰਧੀ, ਸਮੀਰੋਵਾਲ।
ਹਾਂਜੀ, ਕਿਹੜਾ ਪਿੰਡ? ਕੱਲ੍ਹ ਜਿਹੜੀ ਲੁੱਟ ਦੀ ਵਾਰਦਾਤ ਹੋਈ ਹੈ, ਉਹਦੇ ਸੰਬੰਧੀ ਥੋੜ੍ਹੀ ਜਾਣਕਾਰੀ ਦੇ ਦਿਓ।
ਹਾਂਜੀ, ਉਹ ਇਸ ਤਰ੍ਹਾਂ ਸੀ, ਕੱਲ੍ਹ ਅਸੀਂ ਮਾਰਕੀਟ ਗਏ ਸੀ ਜੀ, ਕੁਛ ਕੱਪੜਾ ਲੈਣਾ ਸੀ ਪਜਾਮੇ ਕਮੀਜ਼ ਦਾ।
ਹਾਂਜੀ।
ਉਹ ਲੈ ਕੇ ਜਦੋਂ ਅਸੀਂ ਆਏ ਹਾਂ ਚੌਹਾਨ ਸਵੀਟ ਸ਼ਾਪ ਦੇ ਸਾਹਮਣੇ ਜਦੋਂ ਅਸੀਂ ਲੰਘੇ ਤਾਂ ਮੈਂ ਮੈਡਮ ਨੂੰ ਕਿਹਾ ਕਿ ਸਮੋਸੇ ਲੈਣੇ ਆ, ਕਹਿੰਦੇ ਲੈ ਲਓ। ਅਸੀਂ ਉੱਥੇ ਸਕੂਟਰ ਖੜ੍ਹਾ ਕਰਕੇ ਸਮੋਸੇ ਲਏ। ਸਮੋਸੇ ਲੈ ਕੇ ਜਦੋਂ ਅਸੀਂ ਚੱਲਣ ਲੱਗੇ, ਸਾਹਮਣੇ ਇੱਕ ਸੱਜਣ ਆਉਂਦਾ ਹੈ, ਸਫੈਦ ਕੱਪੜੇ ਪਹਿਨੇ ਹੋਏ ਆ ਉਹਨੇ, ਅਤੇ ਉਹ ਸਾਨੂੰ ਪੁੱਛਦਾ ਕਿ ਇੱਥੇ ਸ਼ਿਵ ਮੰਦਰ ਕਿੱਥੇ ਆ। ਮੈਂ ਥੋੜ੍ਹਾ ਜਿਹਾ ਦੇਖਦਾ ਤਾਂ ਉਹ ਇੰਨੀ ਦੇਰ ਨੂੰ ਕਹਿੰਦਾ ਕਿ ਉਹ ਨਵਾਂ ਬਣਦਾ ਹੈ। ਮੈਂ ਕਿਹਾ ਵੀ ਸਾਨੂੰ ਨਹੀਂ ਪਤਾ, ਤੂੰ ਇੱਥੇ ਕਿਸੇ ਦੇ ਪੁੱਛ ਲਓ। ਇੰਨੀ ਗੱਲ ਕਹਿ ਕੇ ਅਸੀਂ ਅੱਗੇ ਚੱਲ ਗਏ। ਟਾਂਡਾ ਹੋਸਪਿਟਲ ਤੋਂ ਅੱਗੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਪਿੱਛੋਂ ਇੱਕ ਮੋਟਰਸਾਈਕਲ 'ਤੇ ਮੀਆਂ ਬੀਬੀ, ਜਾਂ ਕਹਿ ਲਓ ਕਿ ਦੋ ਫੀਮੇਲ ਔਰ ਮੇਲ ਸੀਗੇ, ਉਹ ਮੋਟਰਸਾਈਕਲ 'ਤੇ ਸਾਨੂੰ ਬਰਾਬਰ ਆਏ ਅਤੇ ਸਾਨੂੰ ਉਹਨਾਂ ਨੇ ਕਿਹਾ ਕਿ ਅੰਕਲ ਜੀ ਜ਼ਰਾ ਥੋੜ੍ਹੀ ਦੇਰ ਰੁਕਿਓ। ਕਿ ਉਹ ਅਸੀਂ ਰੁਕ ਗਏ। ਉਹ ਕਹਿੰਦਾ ਕਿ ਜਿਹੜਾ ਬੰਦਾ ਤੁਹਾਨੂੰ ਮਿਲਿਆ ਸੀ ਉਹ ਤੁਹਾਨੂੰ ਕੀ ਪੁੱਛਦਾ ਸੀ? ਅਸੀਂ ਕਿਹਾ ਬਾਈ ਉਹ ਤਾਂ ਸ਼ਿਵ ਮੰਦਰ ਬਾਰੇ ਪੁੱਛਦਾ ਸੀ, ਬਸ ਸਾਨੂੰ ਪਤਾ ਨਹੀਂ ਸੀ, ਅਸੀਂ ਅੱਗੇ ਆ ਗਏ। ਕਿ ਜੀ ਉਹ ਕਹਿਣ ਲੱਗਿਆ ਕਿ ਉਹ ਤਾਂ ਜੀ ਬਹੁਤ ਕਰਨੀ ਵਾਲਾ ਹੈ, ਅੱਜ ਤਾਂ ਉਹਨੇ ਕੱਪੜੇ ਪਾਏ ਆ, ਉਹ ਤਾਂ ਨੰਗਾ ਰਹਿੰਦਾ ਹੈ ਹਮੇਸ਼ਾ। ਇਹ ਸਾਨੂੰ ਮਿਲਿਆ ਸੀ ਅਨੰਦਪੁਰ ਕੇਸਗੜ੍ਹ ਗੁਰਦੁਆਰੇ ਦੇ ਬਾਹਰ। ਕਹਿਣ ਲੱਗਿਆ ਕਿ ਤੁਹਾਡੀ ਮਾਂ ਦੀਆਂ ਅੱਖਾਂ ਨਜ਼ਰ ਘੱਟ ਹੈਗੀ, ਮੈਂ ਠੀਕ ਕਰ ਦਿੰਦਾ। ਅਤੇ ਅਸੀਂ ਕਿਹਾ ਕਰ ਦੇ। ਉਹ ਕਹਿੰਦਾ ਅੱਖਾਂ ਬੰਦ ਕਰਕੇ ਉੱਧਰ ਨੂੰ ਮੂੰਹ ਘੁਮਾਇਆ, ਵਾਪਸ ਖੁਲਵਾਇਆ, ਅੱਖਾਂ ਠੀਕ ਹੋ ਗਈਆਂ। ਅਤੇ ਇਹਨੇ ਕਿਹਾ ਸੀ ਕਿ ਕਿਸੇ ਨੂੰ ਦੱਸਿਓ ਨਾ। ਅੱਛਾ, ਇੰਨੀ ਦੇਰ ਨੂੰ ਉਹ ਬੰਦਾ ਜਿਹੜਾ ਪਹਿਲੇ ਸਾਨੂੰ ਮਿਲਿਆ ਸੀ ਉਹੀ ਸਾਹਮਣਿਓਂ ਪੈਦਲ ਆਉਂਦਾ ਸਾਡੇ ਸਕੂਟਰ ਕੋਲ ਆ ਗਿਆ ਅਤੇ ਉਹ ਉਹਨੂੰ ਮਤਲਬ ਉਹਨੂੰ ਡਾਂਟਣ ਲੱਗ ਗਿਆ ਕਿ ਤੈਨੂੰ ਕਿਹਾ ਸੀ ਕਿ ਇਹ ਆਪਣੀ ਕਰਾਮਾਤ ਕਿਸੇ ਨੂੰ ਦੱਸੀ ਨਾ, ਤੂੰ ਦੱਸ ਦਿੱਤੀ, ਹੁਣ ਵੀ ਤੇਰੀ ਮਾਂ ਦੀਆਂ ਅੱਖਾਂ ਤਾਂ ਹੀ ਠੀਕ ਨਹੀਂ ਹੋਈਆਂ। ਬਾ ਇਸ ਤੋਂ ਬਾਅਦ ਫਿਰ ਉਹ ਸਾਨੂੰ ਕੋਈ ਪਤਾ ਨਹੀਂ ਜੀ ਉਹਨੇ ਕੀ ਕੀਤਾ ਕੀ ਨਹੀਂ ਕੀਤਾ। ਬਸ ਉਹਨੇ ਦੋ ਕਾਗਜ਼ ਦੇ ਪੀਸ ਦਿੱਤੇ। ਉਹ ਕਹਿੰਦਾ ਜੀ ਉਹਨਾਂ ਜੋੜੀ ਨੂੰ ਵੀ ਕਿਹਾ ਉਹਨਾਂ ਨੇ ਕਿ ਤੁਸੀਂ ਵੀ ਇਹਦੇ ਜੇਵਰ ਖੋਲ੍ਹ ਕੇ ਰੱਖ ਦਿਓ, ਤੁਸੀਂ ਵੀ ਰੱਖ ਦਿਓ। ਇਹਨਾਂ ਨੇ ਰੱਖੇ, ਆਪਣੇ ਆਪ ਖੋਲ੍ਹ ਕੇ ਰੱਖੇ। ਔਰ ਮੈਂ ਉੱਥੇ ਸੀਗਾ, ਮੈਨੂੰ ਮੈਂ ਬਿਲਕੁਲ ਦੇਖ ਰਿਹਾ ਪਰ ਮੈਂ ਬੋਲ ਨਹੀਂ ਵੀ ਪਾ ਰਿਹਾ। ਮੇਰੀ ਹਿੰਮਤ ਇੰਨੀ ਨਹੀਂ ਹੈ ਕਿ ਮੈਂ ਇਹ ਬੋਲਾਂ ਕਿ ਕੁਝ ਬੋਲਾਂ, ਨਹੀਂ ਬੋਲ ਪਾਇਆ ਮੈਂ। ਔਰ ਉਸ ਤੋਂ ਬਾਅਦ ਉਹਨਾਂ ਉਹ ਸਾਡੇ ਕੋਲੋਂ ਲਿਫਾਫਾ ਉਹਨਾਂ ਦਾ ਉਹਨਾਂ ਨੂੰ ਵਾਪਸ ਕਰ ਦਿੱਤਾ ਅਤੇ ਸਾਡੇ ਵਾਲਾ ਲੈ ਕੇ ਇੱਕ ਰੁਮਾਲ 'ਚ ਬੰਨ੍ਹਿਆ ਉਹਨੇ, ਰੁਮਾਲ 'ਚ ਬੰਨ੍ਹ ਕੇ ਸਾਨੂੰ ਦਿੱਤਾ ਹੈ। ਉਹਦੇ ਵਿੱਚ ਹੀ ਉਹ ਕੁਛ ਉਹਨੇ ਆਪਣਾ ਕੁਛ ਕੀਤਾ, ਜੋ ਵੀ ਕੀਤਾ। ਜਦ ਘਰੇ ਆਏ ਹੈ, ਘਰ ਆ ਕੇ ਅਸੀਂ ਉਹ ਖੋਲ੍ਹਿਆ। ਉਹਨੇ ਕਿਹਾ ਸੀ ਕਿ ਘਰ ਜਾ ਕੇ ਖੋਲ੍ਹਣਾ। ਖੋਲ੍ਹਿਆ ਤਾਂ ਉਹ ਖਾਲੀ, ਉਹਦੇ 'ਚੋਂ ਕਾਗਜ਼ ਰੱਦੀ ਨਿਕਲੀ ਰੁਮਾਲ ਦੇ ਵਿੱਚੋਂ। ਉਹਨਾਂ ਦੀ ਇੱਕ ਤਾਂ ਜੀ ਕੰਨਾਂ ਦੀਆਂ ਇਹ ਵਾਲੀਆਂ ਹੈਗੀਆਂ, ਬੈਂਗਲ ਹੈ, ਅਤੇ ਉਹ ਲਗਭਗ ਲਗਭਗ ਇੱਕ ਸੱਠ ਇੱਕ ਸੱਤਰ ਦੇ ਆਸ-ਪਾਸ ਉਹਦੀ ਕੀਮਤ ਹੈ।
ਲੱਖ ਇੱਕ ਲੱਖ ਸੱਤਰ ਦੇ।
ਹਾਂਜੀ, ਇੱਕ ਲੱਖ ਸੱਤਰ ਹਜ਼ਾਰ ਰੁਪਇਆ।
ਇਹ ਆਇਆ, ਉਹ ਆਇਆ, ਉਹ ਆਇਆ, ਆ ਗਿਆ ਨੀਲੀ ਕਮੀਜ਼ ਵਾਲਾ। ਉਹ ਉਹ ਅੰਕਲ ਨੂੰ ਪੁੱਛ ਕੇ ਚੱਲ ਗਿਆ ਅੰਦਰ। ਭਾਈ ਹੈ ਤਾਂ ਨਹੀਂ
ਦੇਖੋ।
ਗੁਰੀ ਕੋਲ।
ਉਹ ਆ ਗਿਆ।
ਉਹ ਉਹ ਆਇਆ ਵਾ। ਇਹ ਨਹੀਂ, ਉਹ ਨਹੀਂ ਹੈ, ਉਹੀ ਹੈ, ਉਹੀ ਹੈ ਜੀ, ਉਹੀ ਹੈ, ਉਹੀ ਹੈ, ਉਹੀ ਹੈ।
ਇਹ ਬੂਟ।
ਤੇ ਮੈਂ ਤੁਹਾਨੂੰ ਹੋਰ ਦੱਸਾਂ, ਜਿਹੜਾ ਆ ਬੰਦਾ ਆਇਆ ਨਾ, ਇਹ ਕੌਣ ਦਾ? ਇਹ ਇੱਧਰ ਨੂੰ ਗਿਆ।
ਤੀਵੀਂ ਵਾਲਾ।
ਇਹ ਤਾਂ ਪਤਾ ਨਹੀਂ ਕੌਣ ਹੈ।
ਕਿੱਧਰ ਨੂੰ ਆ ਗਿਆ ਬੰਦਾ? ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿਹੜੇ ਕਿਹੜੇ ਮੋਟਰਸਾਈਕਲ ਚੱਕਣਾ ਆ ਇਹ ਬੰਦਾ ਖੜਿਆ ਵਾ।
ਆਹ ਬੰਦਾ ਤੇ ਆਹ ਬੰਦਾ।
ਉਹ ਚੱਲ ਗਿਆ ਮੁੜ ਕੇ।